ਕਈ ਵਾਰ ਰੱਬ ਵੀ ਅਜਿਹੇ ਇਮਤਿਹਾਨ ਲੈਂਦਾ ਹੈ ਜਿਹੜੇ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦੇ। ਇਹ ਕਹਾਣੀ ਹੈ ਇੱਕ ਅਜਿਹੀ ਮਾਂ ਦੀ ਜਿਸ ਦਾ ਪਤੀ ਉਸ ਨੂੰ ਛੱਡ ਗਿਆ, ਪਰ ਉਸ ਦਾ ਹੌਸਲਾ ਨਹੀਂ ਟੁੱਟਿਆ। ਇਹ ਕਹਾਣੀ ਹੈ ਗਰੀਬੀ ਨਾਲ ਲੜਦੀ ਉਸ ਔਰਤ ਦੀ ਜਿਸ ਨੇ ਭੁੱਖ ਦੇ ਬਾਵਜੂਦ ਵੀ ਆਪਣੇ ਬੱਚਿਆਂ ਦੇ ਚਿਹਰਿਆਂ 'ਤੇ ਹਾਸਾ ਕਾਇਮ ਰੱਖਿਆ। ਉਸ ਦੇ ਘਰ ਵਿੱਚ ਆਟਾ ਨਹੀਂ ਸੀ, ਪਰ ਵਿਸ਼ਵਾਸ ਸੀ। ਚੁੱਲ੍ਹਾ ਬੁਝਿਆ ਹੋਇਆ ਸੀ, ਪਰ ਉਮੀਦ ਦੀ ਲੌ ਜਗਦੀ ਰਹੀ। ਲਓ ਸੁਣੋ ਚੁੱਲ੍ਹੇ ਦੀ ਲੌ, ਇੱਕ ਸੱਚੀ ਜ਼ਿੰਦਗੀ ਦੀ ਕਹਾਣੀ। ਪਿੰਡ ਦੇ ਇੱਕ ਪਾਸੇ ਮਿੱਟੀ ਦਾ ਬਣਿਆ ਇੱਕ ਨਿੱਕਾ ਜਿਹਾ ਘਰ ਸੀ। ਛੱਤ ਤੋਂ ਪਾਣੀ ਟਪਕਦਾ, ਕੰਧਾਂ 'ਤੇ ਪਲਸਤਰ ਉਖੜੇ ਹੋਏ। ਉਸ ਘਰ ਵਿੱਚ ਰਹਿੰਦੀ ਸੀ ਸੰਤੋ, ਇੱਕ ਗਰੀਬ ਪਰ ਹੌਸਲੇ ਵਾਲੀ ਔਰਤ। ਉਸ ਦਾ ਪਤੀ 2 ਸਾਲ ਪਹਿਲਾਂ ਸ਼ਹਿਰ ਕਮਾਈ ਕਰਨ ਲਈ ਗਿਆ ਸੀ ਤੇ ਕਦੇ ਮੁੜ ਕੇ ਨਹੀਂ ਆਇਆ। ਨਾ ਕੋਈ ਚਿੱਠੀ, ਨਾ ਕੋਈ ਸੁੱਖ-ਸਾਂਦ। ਪਰ ਸੰਤੋ ਅੱਜ ਵੀ ਘਰ ਦੇ ਮੁੱਖ ਦਰਵਾਜ਼ੇ ਵੱਲ ਵੇਖਦੀ ਹੈ, ਜਿਵੇਂ ਉਹ ਅੱਜ ਹੀ ਆ ਜਾਵੇਗਾ। ਉਸ ਦੇ ਤਿੰਨ ਬੱਚੇ, ਜੀਤ 12 ਸਾਲ, ਮਨੀ 8 ਸਾਲ ਤੇ ਸਿਮਰਨ 5 ਸਾਲ, ਭੁੱਖੇ ਪੇਟ ਨਾਲ ਵੀ ਮਾਂ ਦੇ ਚਿਹਰੇ 'ਤੇ ਮੁਸਕਾਨ ਲਿਆਉਣ ਦੀ ਕੋਸ਼ਿਸ਼ ਕਰਦੇ ਹਨ। ਇੱਕ ਸਵੇਰ ਜੀਤ ਨੇ ਪੁੱਛਿਆ, "ਮਾਂ, ਅੱਜ ਰੋਟੀ ਕਿਉਂ ਨਹੀਂ ਬਣੀ?" ਸੰਤੋ ਹੌਲੀ ਜਿਹੀ ਹੱਸੀ ਤੇ ਕਿਹਾ, "ਬੇਟਾ, ਆਟਾ ਪੀਸਣ ਵਾਲਾ ਆਇਆ ਨਹੀਂ, ਜਦ ਆਵੇਗਾ ਤਾਂ ਖਾ ਲਵਾਂਗੇ।" ਪਰ ਸੱਚ ਇਹ ਸੀ ਕਿ ਘਰ ਵਿੱਚ ਕਣਕ ਦਾ ਇੱਕ ਵੀ ਦਾਣਾ ਨਹੀਂ ਸੀ। ਉਹ ਬੱਚਿਆਂ ਨੂੰ ਦਿਲਾਸਾ ਦੇ ਕੇ ਖਾਲੀ ਚੁੱਲ੍ਹੇ ਅੱਗੇ ਬੈਠ ਗਈ, ਜਿਵੇਂ ਧੂੰਏਂ ਨਾਲ ਹੀ ਪੇਟ ਭਰ ਜਾਵੇ। ਹਰ ਸਵੇਰ ਉਹ ਪਿੰਡ ਦੇ ਕਿਸੇ ਨਾ ਕਿਸੇ ਘਰ ਵਿੱਚ ਮਜ਼ਦੂਰੀ ਕਰਨ ਜਾਂਦੀ ਸੀ। ਕਿਸੇ ਦੇ ਖੇਤ ਵਿੱਚ ਕਣਕ ਵੱਢਦੀ, ਕਿਸੇ ਦੇ ਘਰ ਸਾਫ਼-ਸਫ਼ਾਈ ਕਰਦੀ। ਹੱਥਾਂ ਵਿੱਚ ਛਾਲੇ ਪੈ ਗਏ ਸਨ। ਪਰ ਉਸ ਦਾ ਹੌਸਲਾ ਕਦੇ ਵੀ ਟੁੱਟਿਆ ਨਹੀਂ। ਸ਼ਾਮ ਨੂੰ ਘਰ ਆਉਣ ਦੀ ਬੱਚੇ ਬੇਸਬਰੀ ਨਾਲ ਉਡੀਕ ਕਰਦੇ। ਉਹ ਆਪਣੀ ਝੋਲੀ ਵਿੱਚੋਂ ਦੋ ਸੁੱਕੀਆਂ ਰੋਟੀਆਂ ਕੱਢਦੀ ਤੇ ਬੱਚਿਆਂ ਦੇ ਸਾਹਮਣੇ ਰੱਖ ਦਿੰਦੀ। ਆਪ ਖਾਲੀ ਪਾਣੀ ਪੀ ਲੈਂਦੀ। ਕਹਿੰਦੀ, "ਮੈਨੂੰ ਭੁੱਖ ਨਹੀਂ, ਮੈਂ ਦਿਨ ਭਰ ਖਾ ਲਿਆ ਸੀ।" ਪਰ ਅਸਲ ਵਿੱਚ ਉਸ ਨੇ ਦਿਨ ਭਰ ਪਾਣੀ ਤੋਂ ਇਲਾਵਾ ਕੁਝ ਵੀ ਨਹੀਂ ਖਾਧਾ ਸੀ। ਇੱਕ ਰਾਤ ਮੀਂਹ ਤੇ ਤੂਫ਼ਾਨ ਨੇ ਛੱਤ ਉਡਾ ਦਿੱਤੀ। ਬੱਚੇ ਡਰ ਗਏ। ਮਾਂ ਨੇ ਆਪਣਾ ਕੰਬਲ ਤਿੰਨ ਹਿੱਸਿਆਂ ਵਿੱਚ ਵੰਡਿਆ ਤੇ ਬੱਚਿਆਂ ਉੱਤੇ ਪਾ ਦਿੱਤਾ। ਆਪ ਠੰਢ ਵਿੱਚ ਬੈਠ ਕੇ ਕਹਿੰਦੀ, "ਰੱਬਾ, ਮੇਰੇ ਬੱਚਿਆਂ ਨੂੰ ਨੀਂਦ ਆ ਜਾਵੇ, ਭਾਵੇਂ ਮੈਂ ਜਾਗਦੀ ਰਹਾਂ।" ਅਗਲੇ ਦਿਨ ਪਿੰਡ ਦੇ ਸਕੂਲ ਤੋਂ ਮੈਡਮ ਆਈ ਤੇ ਕਹਿੰਦੀ, "ਸੰਤੋ, ਆਪਣੇ ਬੱਚਿਆਂ ਨੂੰ ਸਕੂਲ ਭੇਜ। ਰੋਟੀ ਤਾਂ ਕਿਸੇ ਤਰ੍ਹਾਂ ਮਿਲ ਜਾਵੇਗੀ, ਪਰ ਸਿੱਖਿਆ ਹੀ ਉਹਨਾਂ ਦੀ ਜ਼ਿੰਦਗੀ ਬਦਲੇਗੀ।" ਸੰਤੋ ਨੇ ਹੰਝੂ ਪੂੰਝ ਕੇ ਕਿਹਾ, "ਮੈਡਮ ਜੀ, ਰੋਟੀ ਮਿਲ ਜਾਵੇ ਤਾਂ ਮਨ ਵਿੱਚ ਪੜ੍ਹਾਈ ਆਉਂਦੀ ਹੈ, ਪਰ ਕੋਸ਼ਿਸ਼ ਕਰਾਂਗੀ।" ਉਸ ਨੇ ਹੋਰ ਮਿਹਨਤ ਕਰਨੀ ਸ਼ੁਰੂ ਕੀਤੀ। ਸਵੇਰੇ ਖੇਤਾਂ ਵਿੱਚ, ਦੁਪਹਿਰ ਘਰਾਂ ਵਿੱਚ, ਸ਼ਾਮ ਨੂੰ ਲੱਕੜਾਂ ਇਕੱਠੀਆਂ ਕਰਦੀ। ਬੱਚੇ ਹੁਣ ਸਕੂਲ ਜਾਣ ਲੱਗ ਪਏ। ਫਟੇ ਕੱਪੜਿਆਂ ਵਿੱਚ ਵੀ ਉਹਨਾਂ ਦੇ ਚਿਹਰੇ 'ਤੇ ਖੁਸ਼ੀ ਦੀ ਚਮਕ ਸੀ। ਸਾਲਾਂ ਬੀਤ ਗਏ। ਜੀਤ ਮੈਟ੍ਰਿਕ ਕਰ ਗਿਆ। ਇੱਕ ਦਿਨ ਉਹ ਆਪਣੀ ਮਾਂ ਦੇ ਹੱਥ ਫੜ ਕੇ ਕਹਿੰਦਾ, "ਮਾਂ, ਹੁਣ ਤੂੰ ਆਰਾਮ ਕਰ, ਮੈਂ ਕਮਾਊਂਗਾ।" ਸੰਤੋ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗੇ। ਇਹ ਹੰਝੂ ਦਰਦ ਦੇ ਨਹੀਂ, ਮਾਣ ਦੇ ਸਨ। ਉਹ ਜਾਣਦੀ ਸੀ, ਉਸ ਦੇ ਚੌਂਕੇ ਦਾ ਚੁੱਲ੍ਹਾ ਹੁਣ ਕਦੇ ਬੁਝੇਗਾ ਨਹੀਂ। ਜ਼ਿੰਦਗੀ ਨੇ ਉਸ ਔਰਤ ਨੂੰ ਹਜ਼ਾਰਾਂ ਜ਼ਖ਼ਮ ਦਿੱਤੇ ਸਨ, ਪਰ ਉਸ ਦਾ ਹੌਸਲਾ ਕਦੇ ਮਰਿਆ ਨਹੀਂ।
ਉਹ ਗਰੀਬ ਸੀ, ਪਰ ਦਿਲ ਦੀ ਰਾਣੀ ਸੀ। ਉਹ ਜਾਣਦੀ ਸੀ, ਦੁੱਖ ਕੱਚਾ ਸੋਨਾ ਗਲਾਉਂਦੇ ਨੇ, ਪਰ ਅੰਤ ਵਿੱਚ ਉਹ ਚਮਕਦੇ ਹੀ ਨੇ। ਰਾਤ ਨੂੰ ਜਦ ਚੁੱਲ੍ਹਾ ਬਲਦਾ, ਸੰਤੋ ਉਸ ਦੀ ਲੌ ਵੱਲ ਵੇਖਦੀ ਤੇ ਹੌਲੀ ਜਿਹੀ ਮੁਸਕਰਾਉਂਦੀ, "ਇਹ ਲੌ ਮੇਰੇ ਵਿਸ਼ਵਾਸ ਦੀ ਹੈ, ਜਿਹੜੀ ਕਦੇ ਨਹੀਂ ਬੁਝੇਗੀ।" ਗਰੀਬੀ ਸਿਰਫ਼ ਪੈਸਿਆਂ ਦੀ ਘਾਟ ਨਹੀਂ, ਗਰੀਬੀ ਉਹ ਸਮਾਂ ਹੈ ਜਦ ਇਨਸਾਨ ਨੂੰ ਆਪਣੇ ਸੁਪਨੇ ਵੇਚ ਕੇ ਜ਼ਿੰਦਗੀ ਚਲਾਉਣੀ ਪੈਂਦੀ ਹੈ। ਪਰ ਜੇ ਔਰਤ ਮਾਂ ਹੋਵੇ ਤਾਂ ਉਹ ਆਪਣੀ ਭੁੱਖ ਮਾਰ ਕੇ ਵੀ ਬੱਚਿਆਂ ਦੀ ਉਮੀਦ ਜਿੰਦਾ ਰੱਖਦੀ ਹੈ। ਅਸਲੀ ਸ਼ਾਨ ਪੈਸੇ ਵਿੱਚ ਨਹੀਂ, ਮਾਂ ਦੇ ਹੌਸਲੇ ਵਿੱਚ ਹੈ।